ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫਕੀਰ ਆਪਣੀ ਮਸਤੀ ਵਿੱਚ ਜਾ ਰਿਹਾ ਹੈ, ਰੱਬ ਦੇ ਨਾਮ ਵਿੱਚ ਰਤਿਆ ਹੋਇਆ, ਰੱਬ ਦੇ ਨਾਮ ਵਿੱਚ ਰੰਗਿਆ ਹੋਇਆ। ਜਦੋਂ ਉਹ ਫਕੀਰ ਕਿਸੇ ਮਕਾਨ ਦੇ ਕੋਲ ਦੀ ਲੰਘਦਾ ਹੈ ਤਾਂ ਉਹ ਕੀ ਵੇਖਦਾ ਹੈ? ਮਕਾਨ ਦੀ ਛੱਤ ਦੇ ਉੱਪਰ ਇੱਕ ਬਹੁਤ ਹੀ ਸੋਹਣੀ ਮੁਟਿਆਰ ਆਪਣੇ ਵਾਲ ਸੁਕਾ ਰਹੀ ਹੈ, ਆਪਣੇ ਵਾਲ ਵਾਹ ਰਹੀ ਹੈ। ਤਾਂ ਫਕੀਰ ਨੇ ਉਸ ਮੁਟਿਆਰ ਵੱਲ ਵੇਖ ਕੇ ਉਸ ਕਾਦਰ ਦੀ, ਅਰਥਾਤ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ। ਉਸ ਫਕੀਰ ਨੇ ਪਰਮਾਤਮਾ ਦੀ ਵਡਿਆਈ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਸ ਔਰਤ ਦੀ ਜੋ ਨਿਗਾਹ ਸੀ, ਉਹ ਫਕੀਰ ਤੇ ਪਈ ਕਿ ਇਹ ਫਕੀਰ ਬਹੁਤ ਚਿਰ ਦਾ ਮੇਰੇ ਵੱਲ ਵੇਖ ਰਿਹਾ ਹੈ। ਤਾਂ ਉਸਨੇ ਕੀ ਕੀਤਾ? ਉਸਨੇ ਜਾ ਕੇ ਆਪਣੇ ਘਰ ਵਾਲੇ ਨੂੰ, ਅਰਥਾਤ ਆਪਣੇ ਖਸਮ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਇੰਜ ਇੰਜ ਕਰਕੇ ਇਹ ਫਕੀਰ ਮੇਰੇ ਵੱਲ ਵੇਖ ਰਿਹਾ ਹੈ। ਉਹਦਾ ਘਰ ਵਾਲਾ ਬੜੇ ਗੁੱਸੇ ਨਾਲ ਥੱਲੇ ਉਤਰਿਆ, ਬੜੇ ਕ੍ਰੋਧ ਨਾਲ, ਬੜੇ ਗੁੱਸੇ ਵਿੱਚ ਸੀ। ਉਹਨੇ ਆ ਕੇ ਫਕੀਰ ਨੂੰ ਕੁਝ ਨਾ ਪੁੱਛਿਆ, ਉਹਨੇ ਫਕੀਰ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਲੱਤਾਂ ਮਾਰੀਆਂ, ਮੁੱਕੇ ਮਾਰੇ, ਉਹਨੇ ਕੁੱਟ-ਕੁੱਟ ਕੇ ਫਕੀਰ ਦਾ ਬੁਰਾ ਹਾਲ ਕਰ ਦਿੱਤਾ। ਤੇ ਕੁੱਟ ਕੇ ਉਹ ਹਜੇ ਚੱਲਾ ਹੀ ਸੀ ਕਿ ਫਕੀਰ ਉੱਠਿਆ। ਅਸਲ ਵਿੱਚ ਫਕੀਰ ਦੇ ਮਨ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ। ਉਹਨੇ ਤਾਂ ਸਿਰਫ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਸੀ, ਵਡਿਆਈ ਕੀਤੀ ਸੀ। ਜਿਵੇਂ ਆਪਾਂ ਕਹਿੰਦੇ ਨਾ ਕਿ ਸੋਹਣਿਆਂ ਨੂੰ ਵੇਖ ਕੇ ਤਾਂ ਹਰ ਕੋਈ ਖਲੋਵੇਗਾ, ਜਿਹਨੇ ਇੰਨੇ ਸੋਹਣੇ ਬਣਾਏ, ਉਹ ਆਪ ਕਿੰਨਾ ਸੋਹਣਾ ਹੋਵੇਗਾ। ਉਹਨੇ ਤਾਂ ਸਿਰਫ ਪਰਮਾਤਮਾ ਦੀ ਵਡਿਆਈ ਕੀਤੀ ਸੀ। ਤੇ ਇੰਨੇ ਨੂੰ ਫਕੀਰ ਕੱਪੜੇ ਝਾੜਦਾ ਹੋਇਆ ਉੱਠਿਆ ਅਤੇ ਉਸ ਪਰਮਾਤਮਾ ਵੱਲ ਮੂੰਹ ਕਰਕੇ ਕਹਿਣ ਲੱਗਾ, ਤੇਰੇ ਕਰਕੇ, ਤੇਰੇ ਨਾਂ ਤੇ ਮਾਰ ਸੋਹਣਿਆ ਮੈਂ ਖਾਧੀ, ਮੇਰੇ ਪਈਆਂ ਤੇਰੇ ਪਈਆਂ, ਕਦ ਮੋੜੇਗਾ ਭਾਜੀ। ਅਸਲ ਵਿੱਚ ਫਕੀਰ ਦੇ ਕਹਿਣ ਦਾ ਭਾਵ ਇਹ ਸੀ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਮੈਂ ਤਾਂ ਸਿਰਫ ਤੇਰੀ ਸਿਫਤ ਸਲਾਹ ਕੀਤੀ ਸੀ, ਤੇਰੀ ਵਡਿਆਈ ਕੀਤੀ ਸੀ। ਮੇਰੇ ਪੈ ਗਈਆਂ, ਸਮਝੋ ਤੇਰੇ ਪੈ ਗਈਆਂ, ਕਿਉਂਕਿ ਮੈਂ ਤਾਂ ਤੇਰੇ ਨਾਮ ਵਿੱਚ ਰੰਗਿਆ ਹੋਇਆ ਸੀ, ਤੇਰੇ ਨਾਮ ਵਿੱਚ ਰਤਿਆ ਹੋਇਆ ਸੀ। ਜਦੋਂ ਫਕੀਰ ਨੇ ਇੰਨੀ ਗੱਲ ਕਹੀ ਤਾਂ ਉਸ ਦਾ ਜੋ ਘਰ ਵਾਲਾ ਸੀ, ਉਹ ਪੌੜੀਆਂ ਚੜ੍ਹਦਾ ਪਿਆ ਸੀ, ਜੋ ਕਿ ਉਸ ਫਕੀਰ ਨੂੰ ਕੁੱਟ ਕੇ ਗਿਆ ਸੀ। ਅਖੀਰਲੀ ਪੌੜੀ ਤੇ ਉਹਦਾ ਪੈਰ ਸਲਿੱਪ ਕਰ ਗਿਆ।
ਉਹ ਵਿਚਾਰਾ ਘੁੰਮਦਾ ਘੁੰਮਦਾ ਐਂ ਥੱਲੇ ਆ ਕੇ ਡਿੱਗਾ ਤੇ ਉਹਦਾ ਮੱਥਾ ਵੱਜਿਆ ਪੌੜੀਆਂ ਦੇ ਨਾਲ। ਪੌੜੀਆਂ ਦੇ ਨਾਲ ਜਿਉਂ ਹੀ ਮੱਥਾ ਵੱਜਿਆ, ਉਹਦਾ ਸਿਰ ਪਾੜ ਗਿਆ ਤੇ ਨਾਲ ਹੀ ਉਹਦੀ ਮੌਤ ਹੋ ਗਈ। ਉਹ ਬੰਦਾ ਉਸੇ ਵੇਲੇ ਮਰ ਗਿਆ। ਜਦੋਂ ਉਹਦੀ ਘਰਵਾਲੀ ਨੇ ਵੇਖਿਆ, ਉਹ ਥੱਲੇ ਭੱਜੀ ਭੱਜੀ ਆਈ। ਜਦੋਂ ਉਹਨੇ ਵੇਖਿਆ ਕਿ ਇਹ ਤਾਂ ਮਰ ਚੁੱਕਾ ਹੈ, ਉਹ ਸਮਝ ਗਈ ਕਿ ਇਸ ਫਕੀਰ ਦਾ ਹੀ ਇਹ ਕੀਤਾ ਕਰਾਇਆ ਹੈ। ਉਹ ਜਾ ਕੇ ਫਕੀਰ ਦੇ ਪੈਰੀਂ ਪੈ ਗਈ, ਮਾਫੀ ਮੰਗਣ ਲੱਗੀ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਹੈ। ਤਾਂ ਉਹ ਫਕੀਰ ਕਹਿਣ ਲੱਗਾ, ਬੀਬਾ ਤੂੰ ਕੌਣ? ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ। ਉਹ ਕਹਿੰਦੀ, ਮੈਂ ਉਹੀ ਹਾਂ ਜਿਹਦੇ ਕਰਕੇ ਤੇਰਾ ਇਹ ਹਾਲ ਹੋਇਆ ਹੈ, ਜਿਹਦੇ ਕਰਕੇ ਤੇਰੇ ਮਾਰ ਪਈ ਹੈ। ਅਸਲ ਵਿੱਚ ਫਕੀਰ ਦੇ ਕਹਿਣ ਦਾ ਭਾਵ ਸੀ ਕਿ ਬੀਬਾ, ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਇਹ ਜੋ ਲੜਾਈ ਹੈ, ਖਸਮ ਤੇ ਖਸਮ ਦੀ ਲੜਾਈ ਹੈ। ਤੇਰੀ ਮੇਰੀ ਤਾਂ ਲੜਾਈ ਹੀ ਕੋਈ ਨਹੀਂ ਹੈਗੀ, ਤੇਰਾ ਮੇਰਾ ਤਾਂ ਹਿਸਾਬ ਕਿਤਾਬ ਹੀ ਕੋਈ ਨਹੀਂ। ਇਹ ਲੜਾਈ ਹੈ ਖਸਮ ਤੇ ਖਸਮ ਦੀ। ਮੈਂ ਤੇਰੇ ਵੱਲ ਵੇਖ ਕੇ ਪ੍ਰਮਾਤਮਾ ਦੀ ਵਡਿਆਈ ਕੀਤੀ ਸੀ, ਤੂੰ ਜਾ ਕੇ ਆਪਣੇ ਖਸਮ ਨੂੰ ਦੱਸਿਆ। ਤੇਰਾ ਖਸਮ ਮੈਨੂੰ ਕੁੱਟ ਕੇ ਚਲਾ ਗਿਆ ਤੇ ਮੈਂ ਆਪਣੇ ਖਸਮ ਨੂੰ ਦੱਸਿਆ। ਮੇਰੇ ਖਸਮ ਨੇ ਤੇਰੇ ਖਸਮ ਦਾ ਇਹ ਹਾਲ ਕੀਤਾ ਹੈ। ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਜੋ ਲੜਾਈ ਹੈ ਉਹ ਖਸਮ ਤੇ ਖਸਮ ਦੀ ਹੈ। ਅਸਲ ਵਿੱਚ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਕਿਸੇ ਫਕੀਰ ਨੂੰ ਛੇੜਨਾ ਨਹੀਂ ਚਾਹੀਦਾ। ਕਦੇ ਵੀ ਕੋਈ ਇਹੋ ਜਿਹੀ ਗੱਲ ਹੋ ਜੇ, ਸਭ ਤੋਂ ਪਹਿਲਾਂ ਪੂਰੀ ਜਾਣਕਾਰੀ ਪ੍ਰਾਪਤ ਕਰੋ ਕਿ ਗੱਲ ਅਸਲ ਵਿੱਚ ਕੀ ਹੋਈ ਹੈ, ਫਿਰ ਜਾ ਕੇ ਫੈਸਲਾ ਕਰੋ, ਕਿਉਂਕਿ ਅਸਲ ਵਿੱਚ ਕਾਹਲੀ ਵਿੱਚ ਕੀਤੇ ਹੋਏ ਫੈਸਲੇ ਬੜੇ ਹੀ ਗਲਤ ਸਾਬਤ ਹੁੰਦੇ ਨੇ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜੇ ਫੱਕਰ ਨੇ, ਜਿਹੜੇ ਫਕੀਰ ਨੇ, ਉਹਨਾਂ ਦੇ ਨਾਲ ਰੱਬ ਹੁੰਦਾ ਹੈ, ਉਹਨਾਂ ਦੇ ਨਾਲ ਪ੍ਰਮਾਤਮਾ ਹੁੰਦਾ ਹੈ। ਇਸ ਕਰਕੇ ਫੱਕਰਾਂ ਨੂੰ, ਫਕੀਰਾਂ ਨੂੰ ਕਦੇ ਨਾ ਛੇੜੋ, ਬਿਨਾਂ ਸੋਚੇ ਸਮਝੇ ਕੋਈ ਵੀ ਫੈਸਲਾ ਨਾ ਕਰੋ, ਇਹੋ ਜਿਹਾ ਕੋਈ ਵੀ ਕੰਮ ਨਾ ਕਰੋ ਜਿਹਦੇ ਕਰਕੇ ਆਪਾਂ ਨੂੰ ਫਿਰ ਪਛਤਾਉਣਾ ਪਵੇ। ਵਾਹਿਗੁਰੂ ਜੀ, ਇਹ ਜੋ ਕਥਾ ਹੈ, ਤੁਹਾਨੂੰ ਇਹ ਕਥਾ ਸ਼ਾਇਦ ਪਸੰਦ ਆਈ ਹੋਵੇਗੀ। ਤੇ ਜੇ ਕਥਾ ਸੁਣਾਉਂਦੇ ਹੋਏ, ਇਹ ਛੋਟੀ ਜਿਹੀ ਕਹਾਣੀ ਸੁਣਾਉਂਦੇ ਹੋਏ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ, ਤਾਂ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।